ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਅੱਜ ਦਾ ਮੁੱਦਾ ਪੰਜਾਬ ਦੇ ਮੌਜੂਦਾ ਹਾਲਾਤ ਦੇ ਨਾਲ ਜੁੜਿਆ ਹੋਇਆ ਹੈ। ਪੰਜਾਬ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਘੁੰਮਣ ਘੇਰੀਆਂ ਦੇ ਵਿੱਚ ਫਸ ਗਏ ਨੇ, ਪੰਜਾਬ ਨੂੰ ਚਲਾ ਕੌਣ ਰਿਹਾ ਹੈ ਤੇ ਪੰਜਾਬ ਦਾ ਬਣੇਗਾ ਕੀ, ਇਹ ਸਭ ਅੱਜ ਦੇ ਮੁੱਦੇ ਨੇ। ਆਮ ਆਦਮੀ ਪਾਰਟੀ ਬਦਲਾਵ ਦਾ ਨਾਰਾ ਲੈ ਕੇ ਪੰਜਾਬ ਦੀ ਸੱਤਾ ਦੇ ਵਿੱਚ ਆਈ, ਜੈ ਜਵਾਨ ਜੈ ਕਿਸਾਨ ਦਾ ਨਾਰਾ ਲੈ ਕੇ ਸੱਤਾ ਦੇ ਵਿੱਚ ਆਈ ਸੀ, ਪਰ ਬੀਤੇ ਦਿਨੀ ਕਿਸਾਨਾਂ ਦੇ ਨਾਲ ਜੋ ਹੋਇਆ ਉਹ ਸਾਨੂੰ ਸਭ ਨੂੰ ਦਿਖਾਈ ਦਿੱਤਾ ਹੈ। ਇਹਦੇ ਬਾਰੇ ਵੱਖ-ਵੱਖ ਵਿਅਕਤੀਆਂ, ਵੱਖ-ਵੱਖ ਪਾਰਟੀਆਂ, ਵੱਖ-ਵੱਖ ਸੰਗਠਨਾਂ ਦੇ ਵੱਖ-ਵੱਖ ਵਿਚਾਰ ਨੇ ਤੇ ਇਹ ਸਭ ਦਾ ਇੱਕ ਨਿੱਜੀ ਮਸਲਾ ਹੈ, ਪਰ ਗੱਲਬਾਤ ਦੇ ਨਾਲ ਇਹ ਮਸਲਾ ਹੱਲ ਹੋਣਾ ਚਾਹੀਦਾ ਸੀ, ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਕੀਤਾ ਸੀ। ਦੂਜਾ, ਜੈ ਜਵਾਨ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਇੱਕ ਭਾਰਤੀ ਆਰਮੀ ਦੇ ਵਿੱਚ ਸੇਵਾਵ੍ਰਿਤ ਕਰਨਲ ਦੇ ਨਾਲ ਜੋ ਪੰਜਾਬ ਪੁਲਿਸ ਦੇ ਬਾਰਾਂ ਜਵਾਨਾਂ ਨੇ ਕੀਤਾ ਹੈ, ਉਹ ਬੜੇ ਵੱਡੇ ਪ੍ਰਸ਼ਨ ਖੜੇ ਕਰਦਾ ਕਿ ਜੇ ਦੇਸ਼ ਦੇ ਜਵਾਨ ਜੋ ਐਡੇ ਉੱਚੇ ਅਹੁਦੇ ਤੇ ਤਾਇਨਾਤ ਹੈ, ਉਹਦੇ ਨਾਲ ਇਹ ਕੁਝ ਹੋ ਰਿਹਾ ਹੈ ਤਾਂ ਬਾਕੀ ਜਨਤਾ ਦਾ ਕੀ ਬਣੇਗਾ। ਜਿਹੜੀਆਂ ਗੱਲਾਂ ਅਸੀਂ ਕਰਨਾ ਚਾਹੁੰਦੇ ਹਾਂ ਉਹ ਸਾਨੂੰ ਸੋਚਣ ਤੇ ਮਜਬੂਰ ਕਰ ਰਹੀਆਂ ਨੇ। ਪਹਿਲੀ ਗੱਲ ਕਿ ਜਿਹੜੀ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਚੋਣਾਂ ਹਾਰੀ ਹੈ, ਇਸ ਨੇ ਬਹੁਤ ਵੱਡਾ ਇੱਕ ਤਕੜਾ ਝਟਕਾ ਦਿੱਤਾ arvind kejriwal ਨੂੰ ਅਤੇ ਉਸ ਦੀ ਸਾਥੀ ਮੰਡਲੀ ਨੂੰ। ਦਸ ਸਾਲ ਸੱਤਾ ਮਾਣਨ ਤੋਂ ਬਾਅਦ, ਆਪ ਹੁਦਰੀਆਂ ਕਰਨ ਤੋਂ ਬਾਅਦ ਜਿਹੜਾ ਚਸਕਾ ਉਹਨਾਂ ਨੂੰ ਪੈ ਗਿਆ ਸੀ ਸੱਤਾ ਦਾ, ਜਿਸ ਤੋਂ ਦਿੱਲੀ ਦੀ ਜਨਤਾ ਨੇ ਦੂਰ ਕਰ ਦਿੱਤਾ, ਉਸ ਨੂੰ ਮਾਣਨ ਦੇ ਲਈ ਹੁਣ ਉਹ ਪੰਜਾਬ ਦੇ ਵੱਲ ਰੁਖ ਕਰ ਗਏ ਨੇ। ਹੁਣੇ-ਹੁਣੇ ਖਬਰ ਆਈ ਹੈ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਭ੍ਰਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਕੈਦ ਵੀ ਰਹੇ, ਉਹਨਾਂ ਨੂੰ ਪੰਜਾਬ ਦਾ ਪ੍ਰਭਾਰੀ ਨਿਯੁਕਤ ਕਰ ਦਿੱਤਾ ਹੈ, manish sisodia ਨੂੰ। ਸ਼ਰਾਬ ਘੁਟਾਲਾ, ਭ੍ਰਿਸ਼ਟਾਚਾਰ ਦੋਸ਼ਾਂ ਦੇ ਵਿੱਚ ਕੈਦ ਇਹਨਾਂ ਦੇ ਦੂਸਰੇ ਮੰਤਰੀ ਸਤਿੰਦਰ ਜੈਨ, ਉਸ ਨੂੰ ਇਹਨਾਂ ਨੇ ਪੰਜਾਬ ਦਾ ਸਹਿ ਪ੍ਰਭਾਰੀ ਨਿਯੁਕਤ ਕਰ ਦਿੱਤਾ।
ਵਾਰ-ਵਾਰ ਚਪੇੜ ਮਾਰੀ ਜਾਂਦੀ ਹੈ ਸਾਡੇ ਪੰਜਾਬ ਦੇ ਪੰਜਾਬੀਆਂ ਦੇ ਮੂੰਹ ਦੇ ਉੱਪਰ arvind kejriwal and party ਦੇ ਵੱਲੋਂ ਕਿ ਪੰਜਾਬ ਦੇ ਵਿੱਚ ਕੋਈ ਕੈਪੇਬਲ ਬੰਦਾ ਇਹ ਪੈਦਾ ਨਹੀਂ ਕਰ ਸਕੇ, ਪੰਜਾਬ ਦੇ ਵਿੱਚ ਇਹ ਕੋਈ ਐਸਾ ਨੇਤਾ ਨਹੀਂ ਦੇ ਸਕੇ ਜਿਹੜਾ ਪੰਜਾਬ ਨੂੰ ਅੱਗੇ ਲੈ ਜਾ ਸਕੇ, ਪੰਜਾਬੀਅਤ ਦੀ ਗੱਲ ਕਰੇ। ਹੋਰ ਤਾਂ ਹੋਰ, ਹੁਣ ਮਾਣਯੋਗ arvind kejriwal ਜੀ ਵੀ ਆਪਣਾ ਬੋਰੀਆ ਬਿਸਤਰਾ ਚੱਕ ਕੇ ਇਲੈਕਸ਼ਨ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਆ ਗਏ ਨੇ ਤੇ ਪੰਜਾਬ ਦੇ ਵਿੱਚ ਧੜਾ ਧੜ ਜਿਹੜੇ ਆ ਉਹਦੇ ਦੌਰੇ ਕਰ ਰਹੇ ਨੇ। ਉਹ ਇੱਕ ਰੋਲ ਅਦਾ ਕਰ ਰਹੇ ਨੇ super CM ਦਾ। ਬੀਤੇ ਦਿਨ ਜਿਸ ਤਰ੍ਹਾਂ ਵੱਖ-ਵੱਖ ਵਿਭਾਗਾਂ, ਵੱਖ-ਵੱਖ ਅਦਾਰਿਆਂ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਤੇ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਉਹਨਾਂ ਦਾ ਔਰਾ ਹੈ, ਜਿਸ ਤਰ੍ਹਾਂ ਉਹਨਾਂ ਦੀ ਉਪਸਥਿਤੀ ਰਹੀ ਹੈ arvind kejriwal ਜੀ ਦੇ ਪਿੱਛੇ ਪਿੱਛੇ, ਉਹ ਇਹੀ ਸ਼ੋਅ ਕਰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਨਹੀਂ ਨੇ, arvind kejriwal ਹੈ। ਉਹੀ ਵਿਅਕਤੀ ਨੇ ਜਿਹੜੇ ਕਹਿੰਦੇ ਸੀ ਕਿ ਅਸੀਂ ਜਿਹੜੇ ਹੈ ਨੀਂਹ ਪੱਥਰ ਰੱਖਾਂਗੇ ਤੇ ਉੱਤੇ ਕਾਮਿਆਂ ਦੇ ਨਾਮ ਲਿਖਾਂਗੇ, ਕੋਈ ਲੀਡਰ ਕੰਮ ਨਹੀਂ ਕਰਦੇ ਉੱਥੇ। ਬੀਤੇ ਦਿਨ ਲੁਧਿਆਣੇ ਦੇ ਵਿੱਚ ਸਿਵਲ ਹਸਪਤਾਲ ਦਾ ਇੱਕ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਉੱਥੇ ਵੱਡੇ ਵੱਡੇ ਅੱਖਰਾਂ ਦੇ ਵਿੱਚ ਮਾਣਯੋਗ arvind kejriwal ਜੀ ਦਾ ਵੀ ਨਾਮ ਰੱਖਿਆ। arvind kejriwal ਜੀ ਦਾ ਕੀ ਯੋਗਦਾਨ ਹੈ ਪੰਜਾਬ ਦੇ ਵਿੱਚ, ਪੰਜਾਬ ਦੀ ਸੱਤਾ ਦੇ ਵਿੱਚ, ਜਾਂ ਪੰਜਾਬੀ ਬੈਕਗ੍ਰਾਉਂਡ ਦੇ ਨਾਲ ਕੀ ਹੈ ਉਹਨਾਂ ਕੋਲੇ? ਉਹਨਾਂ ਨੂੰ ਇੰਪੋਰਟੈਂਸ ਕਿਉਂ ਇੰਨੀ, ਕਿਉਂ ਪੰਜਾਬ ਦੇ ਹਰ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਂ arvind kejriwal ਜੀ? ਉਹੀ ਪੰਜਾਬ ਸਰਕਾਰ ਹੈ ਜਿਹਨੇ ਕੁਝ ਸਮਾਂ ਪਹਿਲਾਂ ਹੁਕਮ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਾਈਨ ਬੋਰਡਸ ਨੇ, ਦੁਕਾਨਾਂ ਦੇ ਬਾਹਰ ਨਾਮ ਲਿਖੇ ਨੇ, ਹਸਪਤਾਲਾਂ ਦੇ ਬਾਹਰ, ਸਕੂਲਾਂ ਦੇ ਬਾਹਰ, ਉਹ ਪੰਜਾਬੀ ਦੇ ਵਿੱਚ ਕੀਤੇ ਜਾਣ। ਕਿਤੇ ਨਾ ਕਿਤੇ ਇਹ ਫੈਸਲਾ ਅੱਛਾ ਵੀ ਸੀ, ਅਸੀਂ ਇਸ ਦੀ ਸ਼ਲਾਘਾ ਕਰਦੇ ਕਿ ਜਿਹੜਾ ਸਾਡੀ ਪੰਜਾਬੀ ਭਾਸ਼ਾ, ਸਾਡੀ ਮਾਤ ਭਾਸ਼ਾ, ਸਾਡੀ ਗੁਰਮੁਖੀ ਲਿਪੀ ਹੈ, ਉਹਦੇ ਵਿੱਚੋਂ ਸਾਈਨ ਬੋਰਡ ਹੋਣੇ ਚਾਹੀਦੇ ਨੇ। ਪਰ ਹੁਣ ਜਦੋਂ ਲੁਧਿਆਣੇ ਦੇ ਵਿੱਚ ਹਸਪਤਾਲ ਦਾ ਉਦਘਾਟਨ ਕੀਤਾ ਗਿਆ, ਜਿੰਨਾ ਪੈਸਾ ਉਹਦੇ ਨਵੀਨੀਕਰਨ ਤੇ ਖਰਚ ਹੋਇਆ, ਉਦੋਂ ਦੁੱਗਣਾ ਪੈਸਾ ਉਹਨਾਂ ਨੇ ਉਹਦੀ ਮਸ਼ਹੂਰੀਆਂ ਦੇ ਵਿੱਚ ਖਰਚ ਕਰ ਦਿੱਤਾ, ਮਾਲਸ ਵਿੱਚ ਖਤਮ ਕਰ ਦਿੱਤਾ। ਉਹ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਇਹ ਕੋਈ ਹਸਪਤਾਲ ਦਾ ਉਦਘਾਟਨ ਨਹੀਂ ਆ, ਇਹ ਕੋਈ ਵੱਡੀ ਰੈਲੀ ਹੈ ਉਹਨਾਂ ਦੀ। ਇਸ ਦਾ ਸਾਰਾ ਪੈਸਾ ਕਿੱਥੋਂ ਜਾ ਰਿਹਾ ਹੈ? ਇਹਦਾ ਸਾਰਾ ਪੈਸਾ ਕੌਣ ਦੇਵੇਗਾ?
ਮਾਨਯੋਗ kejriwal ਸਾਹਿਬ ਜਾਂ ਉਹਨਾਂ ਦੀ aam admi party ਜਾਂ ਪੰਜਾਬ ਸਰਕਾਰ ਆਪਦੇ ਪੱਲਿਓਂ ਦੇਵੇਗੀ। ਉੱਥੇ ਜਿਹੜੀਆਂ ਵੱਡੀਆਂ ਵੱਡੀਆਂ ਫਲੈਕਸਾਂ ਲਾਈਆਂ ਗਈਆਂ ਹਿੰਦੀ ਭਾਸ਼ਾ ਦੇ ਵਿੱਚ, ਦੇਵਨਾਗਰੀ ਲਿਪੀ ਦੇ ਵਿੱਚ, ਅਸੀਂ ਕਲੀਅਰ ਕਰ ਦਿੰਦੇ ਕਿ ਅਸੀਂ ਕਿਸੇ ਵੀ ਭਾਸ਼ਾ ਦੇ ਖਿਲਾਫ ਨਹੀਂ ਹਾਂ, ਹਰ ਭਾਸ਼ਾ ਦਾ ਇੱਕ ਆਪਦਾ ਅਹਿਮ ਸਥਾਨ ਹੈ। ਦੇਵਨਾਗਰੀ ਹਿੰਦੀ ਭਾਸ਼ਾ ਦਾ ਇੱਕ ਸਥਾਨ ਹੈ ਜਿਹੜੀ ਸਾਡੇ ਦੇਸ਼ ਨੂੰ ਕਨੈਕਟ ਕਰਨ ਦੇ ਵਿੱਚ ਆਪਣਾ ਕਾਫੀ ਵੱਡਾ ਯੋਗਦਾਨ ਦਿੰਦੀ ਹੈ ਔਰ ਬਹੁਤ ਸਾਰੇ ਲੋਕਾਂ ਦੀ ਬੋਲੀ ਹੈ। ਪਰ ਉਹ ਲੋਕ ਜਿਹੜੇ ਗੱਲਾਂ ਕਰਦੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਲਾਜ਼ਮੀ ਕਰਾਂਗੇ, ਲਾਗੂ ਕਰੋ, ਹੁਕਮ ਜਾਰੀ ਕਰਦੇ ਸੀ ਕਿ ਅਸੀਂ ਪੰਜਾਬ ਨੂੰ ਉੱਪਰ ਲੈ ਕੇ ਆਉਣਾ, ਪੰਜਾਬੀ ਭਾਸ਼ਾ ਨੂੰ ਉੱਪਰ, ਫਿਰ ਉੱਥੇ ਵੱਡੇ ਵੱਡੇ ਫਲੈਕਸਾਂ ਦੇ ਵਿੱਚ ਕਿਉਂ? ਕੀ arvind kejriwal ਜੀ ਇਸ ਟਾਈਮ ਸੁਪਰੀਮੋ ਬਣ ਗਏ ਨੇ ਪੰਜਾਬ ਦੇ? ਚਾਹੇ ਉਹ ਨਸ਼ਿਆਂ ਦੇ ਉੱਪਰ ਗੱਲ ਹੋ ਰਹੀ ਹੈ, ਸਰਕਾਰ ਇੱਕ ਮੁਹਿੰਮ ਛੇੜ ਰੱਖੀ ਯੁੱਧ ਨਸ਼ਿਆਂ ਦੇ ਵਿਰੁੱਧ, ਪਰ ਇਸ ਨਸ਼ਿਆਂ ਦੇ ਵਿਰੁੱਧ ਦੇ ਯੁੱਧ ਵਿੱਚ ਕੀ ਕੋਈ ਵੱਡੀ ਮੱਛੀ ਹਜੇ ਤੱਕ ਸਰਕਾਰ ਨੇ ਫੜੀ? ਕਿਹਾ ਜਾ ਰਿਹਾ ਕਿ ਅਸੀਂ ਪੀਲੇ ਪੰਜੇ ਦਾ ਇਸਤੇਮਾਲ ਕਰ ਰਹੇ ਹਾਂ। ਉਹ ਪੀਲਾ ਪੰਜਾ, ਬਹੁਤ ਸਾਰੀਆਂ ਐਸੀ ਗੱਲਾਂ, ਐਸੀ ਆਰਟੀਆਈ ਤਹਿਤ ਚੀਜ਼ਾਂ ਨਿਕਲ ਕੇ ਆਈ ਕਿ ਜਿਹੜੇ ਕੁਝ ਘਰ ਢਾਏ ਗਏ ਨੇ ਉਹ ਪੰਚਾਇਤੀ ਸ਼ਾਮਲਾਟ ਦੀ ਜ਼ਮੀਨ ਤੇ ਵਸਾਏ ਗਏ ਸੀ, ਬਣਾਏ ਗਏ ਸੀ, ਜਾਂ ਕੁਝ ਅਵੈਧ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੀ ਹੈ ਅਪਰੋਚਮੈਂਟ ਉਹਨਾਂ ਨੇ ਕੀਤੀ ਹੋਈ ਸੀ, ਵਧਾਏ ਹੋਏ ਸੀ, ਉਹਨਾਂ ਨੂੰ ਤੋੜਿਆ ਜਾ ਰਿਹਾ। ਪਰ ਜਨਤਾ ਦੇ ਵਿੱਚ ਪ੍ਰਸਾਰਿਤ ਕੀਤਾ ਜਾ ਰਿਹਾ ਕਿ ਅਸੀਂ ਇਹ ਨਸ਼ਿਆਂ ਦੇ ਚੀਜ਼ਾਂ ਦੇ ਦਿੱਤੇ, ਤੋੜ ਦਿੱਤੇ, ਉਹਨਾਂ ਦੇ ਘਰ ਤੋੜ ਦਿੱਤੇ। arvind kejriwal ਜੀ ਅੱਗੇ ਆ ਕੇ ਬਿਆਨ ਦੇ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ ਹੈ, ਅਸੀਂ ਮੰਨ ਰਹੇ ਨੇ, ਉਹ ਆਪਦੇ ਮੂੰਹ ਮੰਨ ਰਹੇ ਨੇ, ਬਿਆਨ ਦੇ ਰਹੇ ਨੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਹਾਲਾਂਕਿ arvind kejriwal ਦੇ ਕੋਲੇ aam admi party ਦੇ ਕਨਵੀਨਰ ਤੋਂ ਇਲਾਵਾ ਕੋਈ ਸੰਵਿਧਾਨਕ ਪਦ ਨਹੀਂ ਹੈ ਪੰਜਾਬ ਦੇ ਵਿੱਚ, ਪਰ ਫਿਰ ਉਹ ਕਿਸ ਹੈਸੀਅਤ ਦੇ ਨਾਲ ਅੱਗੇ ਆ ਆ ਕੇ ਵੱਡੇ ਬਿਆਨ ਦੇ ਰਹੇ ਨੇ, ਹਰ ਜ਼ਿਲ੍ਹੇ ਦੇ ਵਿੱਚ ਆਪਦੇ ਦੌਰੇ ਕਰ ਰਹੇ ਨੇ, ਹਰ ਉਦਘਾਟਨ ਸਮਾਰੋਹ ਦੇ ਵਿੱਚ ਅੱਗੇ ਹੋ ਕੇ ਆਪਦੇ ਆਪ ਨੂੰ ਪੇਸ਼ ਕਰ ਰਹੇ ਨੇ। ਇਹ ਸੱਤਾ ਦਾ ਲਾਲਚ ਬੜਾ ਵੱਡਾ ਲਾਲਚ ਹੈ। ਉਹੀ kejriwal ਜਿਹੜੇ ਕਹਿੰਦੇ ਸੀ ਕਿ ਤਿੰਨ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰਾਂਗੇ, ਪਰ ਹੁਣ ਆਪਦੇ ਮੂੰਹ ਮੰਨ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਹੈ। ਇਹ ਹੜਬੜੀ ਕਿਉਂ aam admi party ਦੇ ਵਿੱਚ? ਬੀਤੇ ਦਿਨੀ ਉਹਨਾਂ ਨੇ ਆਪਦੇ ਕੁਝ ਚੁਣਿੰਦਾ ਨੁਮਾਇੰਦੇ, ਆਪਦੇ ਬੰਦੇ ਪੰਜਾਬ ਦੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਲਿਆ ਕੇ ਕਿਤੇ ਡਾਇਰੈਕਟਰ ਲਗਾ ਰਹੇ ਨੇ, ਕਿਤੇ ਪ੍ਰਿੰਸੀਪਲ ਨਿਯੁਕਤ ਕੀਤੇ ਜਾ ਰਹੇ ਨੇ ਉਹਨਾਂ ਨੂੰ। ਕੀ aam admi party ਦੇ ਵਿੱਚ ਇੰਨੀ ਹੜਬੜੀ ਕਿਉਂ ਹੈ? ਕਿਸਾਨਾਂ ਦੀ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਪਹਿਲਾਂ ਕਿਸਾਨ ਅੰਦੋਲਨ ਜਦੋਂ ਹੋਇਆ ਸੀ, ਜਿਸ ਤਰੀਕੇ ਦੇ ਨਾਲ ਚੱਲਿਆ, ਕੇਂਦਰ ਸਰਕਾਰ ਨੇ ਬੜੀ ਹੱਲਾਸ਼ੇਰੀ ਦੇ ਨਾਲ ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਨਹੀਂ ਹੋਏ ਤਾਂ ਫਿਰ ਉਹ ਜਿਹੜੇ ਕਾਨੂੰਨ ਸੀ ਵਾਪਿਸ ਲੈ ਕੇ ਮਾਫੀ ਮੰਗੀ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਅਸੀਂ ਨਹੀਂ ਹੋ ਸਕੇ, ਕਾਮਯਾਬ ਸਮਝਾਉਣ ਦੇ ਵਿੱਚ ਨਹੀਂ ਹੋ ਸਕੇ। ਪਰ ਜਿਹੜਾ ਵਤੀਰਾ ਹੁਣ ਆਮ ਆਦਮੀ ਪਾਰਟੀ ਦਾ ਕਿਸਾਨਾਂ ਦੇ ਪ੍ਰਤੀ ਹੈ, ਉਹ ਕਿਉਂ? ਇਹ ਤਾਂ ਇਹੀ ਪਾਰਟੀ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਸੀ, ਇਹੀ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਹੈ ਜਿਹੜੇ ਧਰਨਿਆਂ ਦੇ ਵਿੱਚ ਜਾ ਜਾ ਕੇ ਬੈਠਦੇ ਸੀ। ਇਹ ਉਹੀ ਮਾਣਯੋਗ ਸਾਡੇ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ ਨੇ ਜਿਹੜੇ ਧਰਨਿਆਂ ਜਾ ਕੇ ਬੈਠਦੇ ਸੀ, ਚੀਮਾ ਸਾਹਿਬ ਧਰਨਿਆਂ ਦੇ ਵਿੱਚ ਜਾ ਕੇ ਬੈਠਦੇ ਸੀ। ਇਹੀ ਤਾਂ ਕਹਿੰਦੇ ਸੀ ਨਾ ਕਿ ਜਿਹੜਾ ਹੈਗਾ ਆ ਕਿ ਜਿਹੜਾ ਇਹ ਸਟੇਟ ਦਾ ਕੰਮ ਹੈ। ਭਗਵੰਤ ਮਾਨ ਸਾਹਿਬ ਬਿਆਨ ਦਿੰਦੇ ਹੁੰਦੇ ਸੀ ਕਿ ਅਮਰਿੰਦਰ ਕੈਪਟਨ ਅਮਰਿੰਦਰ ਸਿੰਘ ਚਾਹੀਦਾ ਕਿ ਇਹਨਾਂ ਨੂੰ ਦੇ ਦੇਣ, ਐਮਐਸਪੀ ਦੇ ਦੇਣ। ਦਿੰਦੇ ਕਿਉਂ ਨਹੀਂ? ਜੋ ਸਾਡੀ ਸਰਕਾਰ ਆਈ ਅਸੀਂ ਐਮਐਸਪੀ ਦਵਾਂਗੇ। ਪਰ ਹੁਣ ਮਾਨ ਸਾਹਿਬ ਕਹਿ ਰਹੇ ਨੇ ਕਿ ਤਾਂ ਜੀ ਅਸੀਂ ਸਟੇਟ ਦਾ ਕੰਮ ਹੀ ਨਹੀਂ ਜੀ, ਅਸੀਂ ਤਾਂ ਦੇ ਹੀ ਨਹੀਂ ਸਕਦੇ ਜੀ। ਤੁਸੀਂ ਕਿਹਾ ਜੇ ਧਰਨਾ ਲਾਉਣਾ ਕੇਂਦਰ ਵਿਰੁੱਧ ਧਰਨਾ ਲਾਓ, ਅਸੀਂ ਤੁਹਾਡੇ ਨਾਲ ਚੱਲਾਂਗੇ, ਪਰ ਤੁਸੀਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਨਹੀਂ ਕਹਿ ਸਕਦੇ। ਡਬਲ ਸਟੈਂਡਰਡ ਕਿਉਂ? kejriwal ਸਾਹਿਬ, ਇਹਨਾਂ ਮੁੱਦਿਆਂ ਦੇ ਪਿੱਛੇ ਕੀ ਗੱਲਾਂ ਨੇ ਤੁਹਾਡੀ ਪਾਰਟੀ ਦੀਆਂ? ਕਿਉਂ ਭਗਵੰਤ ਮਾਨ ਸਾਹਿਬ ਨੂੰ ਦੋ ਨੰਬਰ ਕਰ ਦਿੱਤਾ ਗਿਆ ਹੈ ਹਰ ਮਸਲੇ ਦੇ ਵਿੱਚ? ਕੀ ਪੰਜਾਬ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ? ਉਹ ਮੰਤਰੀ, ਉਹ ਵਜ਼ੀਰ ਜਿਹੜੇ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੀ, ਸਜ਼ਾਵਾਂ ਕੱਟ ਕੇ ਆਏ ਨੇ, ਉਹਨਾਂ ਨੂੰ ਪੰਜਾਬ ਦੇ ਕਨਵੀਨਰ ਲਾਇਆ ਜਾ ਰਿਹਾ ਹੈ। ਆਪਦੇ ਜਿਹੜੇ ਨਜ਼ਦੀਕੀ ਨੇ ਉਹਨਾਂ ਨੂੰ ਮਲਾਈਦਾਰ ਅਸਾਮੀਆਂ ਪੋਸਟਾਂ ਤੇ ਰੱਖਿਆ ਜਾ ਰਿਹਾ ਹੈ। ਪੰਜਾਬ ਦਾ ਪੈਸਾ ਉਹਨਾਂ ਦੇ ਕੋਲੇ ਲੁਟਾਇਆ ਜਾ ਰਿਹਾ ਹੈ। ਪੰਜਾਬ ਜਾ ਕਿੱਥੇ ਰਿਹਾ? ਪੰਜਾਬ ਤਾਂ ਪੰਜਾਬੀਆਂ ਦੇ ਕੋਲ ਹੈ ਹੀ ਨਹੀਂ। ਜਦੋਂ ਕੋਈ ਉੱਚੀ ਪੋਸਟ ਜਾਂ ਵਧੀਆ ਕਾਰਜਕਾਰੀ ਤੁਸੀਂ ਸਾਰੇ ਬੰਦੇ ਦਿੱਲੀ ਤੇ ਲਿਆ ਕੇ ਰੱਖ ਦਿੱਤੇ, ਪੰਜਾਬੀ ਕਿੱਥੇ ਗਏ? ਕਿੱਥੇ ਗਏ ਪੰਜਾਬੀ? ਬੜਾ ਵੱਡਾ ਪ੍ਰਸ਼ਨ ਸਾਡੇ ਉੱਪਰ ਹੁੰਦਾ ਆ। ਪੰਜਾਬ ਦਾ ਬਣ ਕੀ ਰਿਹਾ? ਬੀਤੇ ਦਿਨ ਤੁਸੀਂ ਕਿਹਾ ਕਿ ਅਸੀਂ ਢਾਈ ਸੌ ਤੋਂ ਵੱਧ ਜਿਹੜੀਆਂ ਹੈਗੀਆਂ ਪੋਸਟਾਂ ਜਿਹੜੀਆਂ ਕੱਢੀਆਂ ਹੈ ਬਿਜਲੀ ਵਿਭਾਗ ਦੇ ਵਿੱਚ ਅਸੀਂ ਦਿੱਤੀਆਂ ਜੀ ਪੋਸਟਾਂ, ਉਹਦੇ ਚੋਂ ਇੱਕ ਸੌ ਇਕਿਆਸੀ ਬੰਦੇ ਤਾਂ ਤੁਸੀਂ ਹਰਿਆਣੇ ਦੇ ਲਗਾ ਦਿੱਤੇ। ਕੁਝ ਬੰਦੇ ਉਹ ਨੇ ਜਿਹੜੇ ਹੈ ਤਾਂ ਹਰਿਆਣੇ, ਹਿਮਾਚਲ ਜਾਂ ਹੋਰ ਦੂਜੇ ਰਾਜਾਂ ਦੇ ਨੇ, ਲੇਕਿਨ ਉਹ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਆਧਾਰ ਕਾਰਡ ਸਭ ਪੰਜਾਬ ਦੇ ਬਣੇ ਹੋਏ ਨੇ। ਪੰਜਾਬੀ ਕਿੱਥੇ? ਮਾਨ ਸਾਹਿਬ, ਪੰਜਾਬੀਆਂ ਨੇ ਤੁਹਾਨੂੰ ਸੱਤਾ ਦਿੱਤੀ ਸੀ, ਤੁਹਾਨੂੰ ਪੰਜਾਬ ਦੇ ਵਿੱਚ ਕੰਮ ਕਰਨ ਲਈ ਮੌਕਾ ਦਿੱਤਾ ਸੀ, ਤੁਹਾਨੂੰ ਬਦਲਾਵ ਕਰਨ ਦੇ ਲਈ ਇੱਕ ਨਵਾਂ ਹੋਰ ਕੁਰਸੀ ਦਿੱਤੀ ਸੀ। ਪਰ ਮਾਨਯੋਗ arvind kejriwal ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ super CM ਬਣ ਕੇ ਕਾਰਜ ਕਰ ਰਹੇ ਨੇ, ਇਹ ਵਾਕਈ ਚਿੰਤਾਜਨਕ ਹੈ ਸਾਡੇ ਪੰਜਾਬ ਦੇ ਲਈ, ਸਾਡੇ ਪੰਜਾਬੀਆਂ ਦੇ ਲਈ, ਜਿੱਥੇ ਨਾ ਤਾਂ ਸਾਡੀ ਜਵਾਨ ਸੁਰੱਖਿਅਤ ਨੇ, ਨਾ ਸਾਡੇ ਕਿਸਾਨ ਸੁਰੱਖਿਅਤ ਨੇ, ਨਾ ਸਾਡੇ ਵਿਦਿਆਰਥੀ ਸੁਰੱਖਿਅਤ ਨੇ, ਨਾ ਸਾਡੇ ਅਧਿਆਪਕ ਸੁਰੱਖਿਅਤ ਨੇ।
ਬੜਾ ਵੱਡਾ ਪ੍ਰਸ਼ਨ ਖੜਾ ਕਰ ਦਿੱਤਾ। ਸੋ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ arvind kejriwal ਜੀ ਕਿਸ ਤਰ੍ਹਾਂ ਪੰਜਾਬ ਦਾ ਬੇੜਾ ਗਰਕ ਕਰਦੇ ਨੇ ਜਾਂ ਪੰਜਾਬ ਨੂੰ ਕੈਪਚਰ ਕਰਦੇ ਨੇ। ਕੁੱਲ ਮਿਲਾ ਕੇ ਹੁਣ ਦੇਖਣ ਦਾ ਤਾਂ ਇਹੀ ਲੱਗਦਾ ਹੈ ਕਿ ਪੰਜਾਬ ਦੇ ਜਿਹੜੇ CM ਹੈ, ਪੰਜਾਬ ਦੇ ਮੁੱਖ ਮੰਤਰੀ ਆ, ਭਗਵੰਤ ਮਾਨ ਨਹੀਂ ਹੈ, ਬਸ ਇੱਕ ਹੀ super CM ਹੈ, ਉਹ ਹੈ arvind kejriwal। ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਸਾਹਿਬ ਨੀਂਦ ਤੋਂ ਜਾਗਣਗੇ, ਖੁਦ ਅੱਗੇ ਹੋ ਕੇ ਪੰਜਾਬ ਨੂੰ ਲੀਡ ਕਰਨਗੇ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਇਸ ਤੋਂ ਪਹਿਲਾਂ ਕਿ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਆਪਣੇ ਵਿਊਜ਼ ਨੇ ਉਹ ਕਮੈਂਟਾਂ ਦੇ ਵਿੱਚ ਦਿਓ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।